ਸਾਰੇ ਜਣੇ ਚੁੱਕ ਕੇ ਕੱਢ ਦਿਓ, ਇੱਧਰੋਂ ਕੱਢੋ, ਇੱਧਰੋਂ।
ਬਾਬਾ ਜਿੰਦਰ ਸਿੰਘ, ਤੂੰ ਕਰਦੇ ਕੋਈ। ਹੁਣ ਏਦਾਂ ਹੀ ਲੜਨੀ। ਖਲੋਇਆ ਫੁੱਫੜ, ਲਿਆਉਣਾ ਇੱਕ ਮਿੰਟ। ਆਏ।
ਉਹ ਜੇ ਵੱਡ ਵਡੇਰਾ ਮਰ ਜੇ ਵੀ ਆ ਜਾਓ। ਤੁਸੀਂ ਮੰਜੇ ਦੇ ਉੱਤੇ ਡਿੱਗ ਪੈਣਾ, ਤੁਹਾਨੂੰ ਚੁੱਕਣਾ ਪਿਆ ਕਰਨਾ। ਉਹਨਾਂ ਕਹਿਣਾ ਲੱਗਦਾ ਜ਼ਿਆਦਾ ਕੰਮ ਕੀਤਾ ਵੀ ਮਰ ਗਿਆ। ਹੁਣ ਕੀੜੀਆਂ ਹੀ ਕੁੱਤੇ ਦੀਆਂ।
ਨਹੀਂ, ਕਿਹੜਾ ਕੰਨਾਂ ਬਾਬੇ ਦੀ ਆਵਾਜ਼ ਪੈਂਦੀ, ਫਿਰ ਗੋਲੀਆਂ ਪੈਂਦਾ।
ਨਹੀਂ, ਉਦੋਂ ਤੇ ਉੱਤੇ ਚੜ੍ਹਦਾ ਜਾਂਦਾ ਸੀ ਤੇ ਹੁਣ ਲਾਹ ਨੂੰ।
ਨਾ ਨਾ ਬਾਊ, ਆਪੇ ਤੇ ਸਾਨੂੰ ਵੜ ਨਹੀਂ ਦਿੱਤਾ ਇਹਦੇ ਤੇ। ਬਾਬਾ ਜੋਦੇ।
ਇਹਨੂੰ ਐ ਕਰ ਦਿੰਦੇ ਆ, ਇਹ ਮੈਂ ਇੱਦਾਂ ਚੁੱਕ ਕੇ ਮਾਰਨਾ ਟੱਪਾ ਮਾਰ ਕੇ।
ਹਾਂ।
ਹੁਣ ਪਤਾ ਪਿੱਛੋਂ ਲਾਈਨ ਕੱਟਤੀ ਤੇ ਹੁਣ ਜੀਪ ਅਗਲੇ ਪਾਸੇ। ਪੀੜਾ ਨਾ ਪੀੜਾ ਮਾਰਨਾ ਘੰਟਾ ਹੋ ਗਿਆ। ਜੋ ਲੱਦਣ ਲੱਗੇ ਉਹਦਾ ਪੀੜਾ ਪਾ ਲਿਆ ਤਲੀ ਤੇ।
ਇਹ ਕਰਦੇ ਏਦਾਂ ਹੀ ਹੋਣਾ ਗੁੱਦਿਆ।
ਉਹ ਪੱਟ ਦੇ ਯਾਰ, ਪੱਟਣੀ ਪੈਣੀ ਆ। ਆ ਵੀ ਪੱਟ ਦੇ ਲੱਗਾ।
ਬਸ। ਬਾਬਾ ਸ਼ੁਕਰ ਕਹਿੰਦੇ ਨੇ ਠਾਤਾ ਇਹਨੇ, ਨਹੀਂ ਤੇ ਅਸੀਂ ਲੇਟ ਹੋ ਜਾਣਾ ਹੈ ਗੋਲੀਆਂ ਖਾਣ ਤੋਂ। ਗੁਰਦੁਆਰੇ ਤੇ ਨਹੀਂ ਜਾਣ ਜੋਗੇ, ਉਤਰਾ ਇੰਨਾ ਭਲਾ ਹੋਈ ਜਾਂਦਾ ਇਹਨਾਂ ਦਾ।
ਟਾਈਮ ਤੇ ਮਾਲ ਖਾ ਲੈਂਦੇ ਆ।
ਟਾਈਮ ਤੇ ਮਾਲ ਖਾ ਲੈਂਦੇ।
ਤੇ ਬਾਬਾ ਆਵਾਜ਼ ਹੀ ਤਾਂ ਮਾਰਦਾ, "ਉੱਠੋ ਸਿੰਘੋ ਓਏ", ਗੋਲੀਆਂ ਆਵਾਜ਼ਾਂ ਮਾਰਦਾ।
ਨਹੀਂ, ਤੇ ਚੇਤਾ ਆਉਂਦਾ ਉਦੋਂ ਤਾਂ ਐਂ ਜਾਂਦੇ ਤੇ ਲੈਂਦੇ ਨੂੰ ਪਾਣੀ ਜਾਂਦਾ।
ਹਾਂ, ਇੱਧਰ ਕਰਦੇ ਹੁਣ, ਇੱਧਰ ਕਨੈਕਸ਼ਨ ਤੇ ਨਹੀਂ ਰਹਿ ਗਿਆ ਆਪਾਂ।
ਹਾਂ, ਨਹੀਂ, ਨਹੀਂ, ਇੱਧਰ ਰਹਿ ਗਿਆ ਪਰਲੇ।
ਆ ਤੇਰਾ ਖੰਭਾ ਜਾਂ ਬੰਨ੍ਹਦੇ ਆ, ਤਾਰ ਦਾ ਵਲ ਮਾਰ ਦੇ ਇਹਦਾ, ਇਹਦੇ ਨਾਲ ਵਲ ਮਾਰ ਦੇ।
ਹਾਂ।
ਆਈ ਮੇਰੀ ਫੋਟੋ ਦੱਸ ਨਹੀਂ ਮੇਰੇ ਲੈ ਕੇ ਆ ਗਿਆ ਵਾਲੀ।
ਇੱਕ ਮਿੰਟ।
ਇਹ ਕਿੱਥੋਂ ਆਈ ਆ?
ਇਹ ਬਿਹਾਰ ਚੋਂ ਆਈ ਆ, ਰੜੀ ਆ।
ਤੇ ਇਹਦੇ ਕਿੰਨੇ ਵੱਜਣੇ?
ਇਹਨੇ ਉਹਦੇ 'ਚ ਜਾਨ ਹੈਗੀ ਭੋਰਾ, ਉਹਦੇ ਤੇ ਵੱਜ ਗਏ ਤੇ ਇਹਨੇ ਦੇਖ ਕੇ ਨਾ ਜਾਣਾ। ਮੇਰੇ ਕੋਈ ਮਾਰਨ ਵਾਲਾ ਜੰਮਿਆ ਨਹੀਂ।
ਹੁਣ ਇੱਥੇ ਜਿਹੜਾ ਕਿਰਾਇਆ ਮਾਰਨ ਡਏ ਆ, ਇਹ ਨਾ ਆਹ ਖੱਤਾ ਜਿਹੜਾ ਇਹ ਥੋੜ੍ਹਾ ਜਿਹਾ ਅੱਗੇ ਨੀਵਾਂ ਰਹਿ ਗਿਆ ਸੀ। ਹੁਣ ਇੱਥੇ ਤੇ ਜਾਂ ਮਾਰਾ ਸੇਮ ਹੋ ਜਾਂਦੀ ਥੋੜ੍ਹੀ। ਹੁਣ ਇਹਦੇ ਵਿੱਚੋਂ ਅਸੀਂ 300 ਟਰਾਲੀ ਆਵੇ ਇੱਧਰਲੀ ਸਾਈਡ ਤੋਂ ਕਢਾ ਕੇ, ਪਲਟੀ ਲਵਾ ਕੇ ਇੱਧਰ ਸਟਾ ਤੀ ਹੈ। ਹੁਣ ਇਹ ਸਾਰੀ ਪਤਲੀ ਪਤਲੀ ਖਿਲਾਰ ਦਾਂਗੇ। ਜੋਧਾ ਵੀਰ ਬੱਬੂ ਮਾਨ ਦਾ ਫੈਨ ਆ। ਜੋਬਨ ਤੇ ਸੁਨੀਲ, ਤਿੰਨ ਡਰਾਈਵਰ, 4x4। ਹੋਈ ਨਹੀਂ ਚਾਰਜ। ਆਹ ਉਹ ਅਰਜਨ ਆ ਜਿਹਦਾ ਗਾੜੀਓਂ ਬੰਪਰ ਟੁੱਟਾ ਪਿਆ ਸੀ। ਹੁਣ ਇਹਦੇ ਤੇ ਟੈਂਕੀ ਵਾਲਾ ਬੰਪਰ ਲਵਾ ਤਾ ਗਾਰਡ ਦੇ ਬੰਨੇ। ਇਹਦੇ ਨਾਲ ਟਰੈਕਟਰ ਦੀ ਡੁੱਸ ਬਣ ਗਈ। ਉਹਦੇ ਤੇ ਪਹਿਲਾਂ ਹੀ ਲੱਗਾ ਸੀ। ਤੇ ਲਾਈਟਾਂ ਲੂਟਾਂ ਲਵਾ ਕੇ।